ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਆਪਾਂ ਖੜੇ ਹਾਂ ਡਾਕਟਰ ਜਗਜੀਤ ਸਿੰਘ ਦੇ ਫਾਰਮ ਦੇ ਉੱਤੇ ਤੇ ਅੱਜ ਆਪਾਂ ਡਾਕਟਰ ਸਾਹਿਬ ਦੇ ਨਾਲ ਗੱਲਬਾਤ ਕਰਾਂਗੇ ਵੀ ਕੱਟੀਆਂ ਵੱਛੀਆਂ ਦੀ ਗਰੋਥ ਕਿਵੇਂ ਕਰਾਉਣੀ ਚਾਹੀਦੀ ਹੈ ਤੇ ਕਿਵੇਂ ਆਪਾਂ ਇਹਨਾਂ ਨੂੰ ਪਹਿਲੇ ਟੀਕੇ ਦੇ ਵਿੱਚ ਘੱਟ ਉਮਰ ਦੇ ਵਿੱਚ ਗੱਭਣ ਕਰਾ ਸਕਦੇ ਹਾਂ। ਤੇ ਆਪਾਂ ਕਰਦੇ ਹਾਂ ਗੱਲਬਾਤ ਸਾਰੀ ਡਾਕਟਰ ਸਾਹਿਬ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਡਾਕਟਰ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਹੋ ਡਾਕਟਰ ਸਾਹਿਬ?
ਵਧੀਆ ਵਧੀਆ।
ਤੇ ਡਾਕਟਰ ਸਾਹਿਬ, ਜਿਵੇਂ ਮੈਂ ਗੱਲ ਕਰਕੇ ਹਟਿਆ ਵੀ ਕੱਟੀਆਂ ਵੱਛੀਆਂ ਦੀ ਗਰੋਥ ਆਪਾਂ ਕਿਵੇਂ ਵਧੀਆ ਕਰ ਸਕਦੇ ਹਾਂ ਜੀ?
ਵੀਰੇ, ਸਭ ਤੋਂ ਪਹਿਲਾਂ ਤਾਂ ਕੱਟੀਆਂ ਵੱਛੀਆਂ ਦੀ ਗਰੋਥ ਦੇ ਵਿੱਚ ਜਿਹੜੀ ਰੀੜ੍ਹ ਦੀ ਹੱਡੀ ਆ, ਉਹ ਅਚਾਰ ਹੈ।
ਅੱਛਾ ਜੀ। ਠੀਕ ਹੈ ਜੀ।
ਮੱਕੀ ਦਾ ਅਚਾਰ ਹੈ, ਰੀੜ੍ਹ ਦੀ ਹੱਡੀ ਹੈ ਇਹਨਾਂ ਦੀ। ਪਸ਼ੂਆਂ ਨੂੰ ਜੇ ਤੁਸੀਂ ਪਸ਼ੂ ਪਾਲਣੇ ਆ ਚੱਜ ਨਾਲ, ਐ ਦਿਖਾਉਣਾ ਵੀ ਸਾਡੇ ਪਸ਼ੂ ਸੋਹਣੇ ਲੱਗਣ, ਲਿਸਕ ਪੁਸਕ ਰਹੇ, ਤਾਂ ਸਾਈਲੇਜ ਬਹੁਤ ਜ਼ਰੂਰੀ ਆ।
ਠੀਕ ਹੈ ਜੀ। ਜੀ।
ਠੀਕ ਆ, ਦੂਜੇ ਨੰਬਰ ਤੇ ਆ ਗਈ ਫੀਡਿੰਗ।
ਅੱਛਾ ਜੀ।
ਤੇ ਸਾਈਲੇਜ ਦੇ ਨਾਲ ਫੀਡ ਵੀ ਪਾਣੀ ਆਪਾਂ ਨੇ, ਜਾਂ ਸਰੋਂ ਦੀ ਖਲ ਪਾ ਸਕਦੇ ਹੋ ਤੁਸੀਂ, ਸੋਇਆ ਦੀ ਖਲ ਪਾ ਸਕਦੇ ਹੋ, ਜਾਣੀ ਖਲਾਂ ਹੀ ਜ਼ਿਆਦਾ ਯੂਜ਼ ਕਰਨੀਆਂ ਅਚਾਰ ਦੇ ਨਾਲ ਤੇ ਕਣਕ ਮੱਕੀ ਘੱਟ।
ਜੀ, ਅਚਾਰ ਨਾਲ। ਠੀਕ ਹੈ ਜੀ। ਤੇ ਡਾਕਟਰ ਸਾਹਿਬ, ਫੀਡ ਕਿੰਨੀ ਕੁ ਪਾਉਣੀ ਚਾਹੀਦੀ ਹੈ ਜੀ?
ਠੀਕ ਹੈ ਨਾ? ਫੀਡ ਬਾਈ ਜੀ, ਜੇ ਸਾਈਲੇਜ ਪਾਉਂਦੇ ਹੋ ਤਾਂ 2 ਤੋਂ 2.5 ਕਿਲੋ ਫੀਡ ਵਾਧੂ ਹੈ ਇੱਕ ਪਸ਼ੂ।
ਠੀਕ ਹੈ ਜੀ।
2 ਤੋਂ 2.5 ਤੋਂ ਵੀ ਘੱਟ ਨਾਲ ਹੀ ਸਰ ਜੂ, ਕਿਲੋ ਨਾਲ ਵੀ ਸਰ ਜੂ, ਪਰ ਸਾਈਲੇਜ ਰੱਜਵਾਂ ਹੋਵੇ।
ਕਿਲੋ ਨਾਲ ਵੀ ਸਰ। ਠੀਕ ਹੈ ਜੀ।
ਸਾਈਲੇਜ ਦੀ ਜਿਹੜੀ ਸਟੇਜ ਆ, ਉਹ ਹੋਣਾ ਚਾਹੀਦਾ ਵੀ ਸਾਈਲੇਜ ਤੁਹਾਡਾ ਉਦੋਂ ਪਾਇਆ ਹੋਵੇ ਜਦੋਂ ਮੱਕੀ ਦੇ ਵਿੱਚ ਦਾਣੇ ਦੇ ਨਹੁੰ ਤੱਕ ਹੋਵੇ, ਦੁੱਧ ਨਾ ਨਿਕਲੇ, ਜਾਣੀ 85 ਤੋਂ 90 95 ਦੇ ਉਦੋਂ ਪਹਿਲਾਂ ਸਾਈਲੇਜ ਨਾ ਪਾਇਆ ਹੋਵੇ।
ਠੀਕ ਹੈ ਜੀ। ਠੀਕ ਹੈ ਡਾਕਟਰ ਸਾਹਿਬ।
ਹੁਣ ਤੁਸੀਂ ਆਹ ਕੱਟਾ ਦੇਖ ਲਓ, ਜਿਸ ਦਿਨ ਬਾਈ ਕਮਲਜੀਤ ਗਿੱਲ ਤੋਂ ਆਇਆ, ਇਹਦੀ ਹਾਲਤ ਕੀ ਸੀ?
ਅੱਛਾ। ਹਾਂ ਜੀ।
ਕੋਈ ਬਹੁਤੀ ਫੀਡ ਨਹੀਂ ਪਾਈ ਇਹਨੂੰ, ਸਾਈਲੇਜ ਨਾਲ ਹੀ ਹੋਇਆ।
ਅੱਛਾ ਜੀ। ਕੱਲੇ ਕੱਲੇ ਸਾਈਲੇਜ ਦਾ ਕਮਾਲ ਆ।
ਹਾਂਜੀ, ਇਹ ਸਾਈਲੇਜ ਦਾ ਕਮਾਲ ਆ, ਕੋਈ ਬਾਹਲੀ ਫੀਡ ਨਹੀਂ, ਤਿੰਨ ਕੁ ਬੋਰੀਆਂ ਹੀ ਪਾਈਆਂ ਹੋਣੀਆਂ ਸਾਰੀਆਂ ਨੂੰ ਜ਼ੋਰ ਲਾ ਕੇ।
ਠੀਕ ਹੈ ਜੀ।
ਤਿੰਨ ਬੋਰੀਆਂ ਨੂੰ ਹੁਣ ਤੁਸੀਂ 3 ਮਹੀਨਿਆਂ ਤੇ ਵੰਡ ਲਓ ਵੀ ਕਿੰਨੀ ਕੁ ਫੀਡ ਆ ਗਈ ਹੋਊ ਇੱਕ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਤੇ ਆਹ ਕੱਟੀ ਦੇਖ ਲੈ PC 574 ਵਾਲੀ, ਉਹੀ ਜਲੂਸ ਜਿਹਾ ਨਿਕਲਿਆ ਪਿਆ ਸੀ ਇਹਦਾ, ਤੇ ਅੱਜ ਕੱਟੀ ਦੇਖ ਲੈ ਕਿਹੋ ਜਿਹੀ ਹੋ ਗਈ।
ਠੀਕ ਹੈ। ਅਚਾਰ ਬਿਨਾਂ ਆਪਾਂ ਕਹਿ ਲਈਏ ਗਤੀ ਨਹੀਂ ਹੋਈ ਹੈਗੀ।
ਨਾ ਅਚਾਰ ਬਿਨਾਂ ਗਤੀ ਨਹੀਂ। ਆਹ ਫਿਰ ਰਤਨ ਵਾਲੀ ਦੇਖ ਲੈ,
ਆਹ ਰਤਨ ਵਾਲੀ ਹੈਗੀ ਜੀ।
ਇੱਧਰ 2 ਮਹੀਨੇ ਪਹਿਲਾਂ ਦਵਿੰਦਰ ਦੇਖ ਕੇ ਗਿਆ ਸੀ, ਆਹ ਕਹਿੰਦਾ ਸੀ ਠੀਕ ਆ, ਪਰ ਅੱਜ ਦੇਖੂਗਾ ਕੱਟੀ ਨੂੰ ਤਾਂ ਕਹੂਗਾ ਵੱਖਰੀ ਆ।
ਅੱਛਾ ਜੀ। ਤੇ ਲੈ ਬਈ ਦਵਿੰਦਰ, ਉਹ ਕਹਿੰਦਾ ਦਵਿੰਦਰ ਨੂੰ ਕਹਿ।
ਇਹ ਅਚਾਰ ਦਾ ਕਮਾਲ ਆ ਵੀਰੇ, ਸਾਈਲੇਜ ਬਹੁਤ ਜ਼ਰੂਰੀ ਆ, ਸਾਈਲੇਜ ਬਿਨਾਂ ਕੁਛ ਨਹੀਂ ਬਣਦਾ।
ਤੇ
ਜੇਕਰ ਤੁਹਾਡੇ ਸਾਈਲੇਜ ਦੇ ਵਿੱਚ ਉੱਲੀ ਨਾ ਹੋਵੇ, ਠੀਕ ਆ, ਸਾਈਲੇਜ ਦੇ ਵਿੱਚ ਉੱਲੀ ਨਾ ਹੋਵੇ ਤੇ ਸਟੇਜ ਸਹੀ ਹੋਵੇ।
ਠੀਕ ਹੈ ਜੀ। ਠੀਕ ਹੈ ਜੀ।
ਤਾਂ ਹੁਣ ਇੱਕ ਗੱਲ ਤੈਨੂੰ ਮੈਂ ਹੋਰ ਦੱਸਣਾ ਚਾਹੁੰਦਾ, ਜਿਹੜੇ ਭਰਾਵਾਂ ਨੇ ਬਾਹਲੀ ਗੱਲ ਮਸ਼ਹੂਰ ਨਹੀਂ ਸੀ ਕੀਤੀ ਕਿ 18 ਕਿਲੋ ਦਾਣਾ ਖਵਾਤਾ ਮਿਲਕ ਮਸ਼ੀਨ ਨੂੰ, ਤੇ ਆਹ ਮੱਝਾਂ ਮੇਰੀਆਂ ਬਿਨ ਦਾਣਾ ਖਾਦੇ ਤੋਂ ਕੱਲੇ 4 ਪਲੱਸ ਤੂੜੀ
ਜੀ। ਹਾਂਜੀ। ਠੀਕ ਹੈ ਜੀ।
8-8 ਕਿਲੋ ਦੁੱਧ ਦਿੰਦੀਆਂ ਨੇ,
ਅੱਛਾ ਜੀ।
ਫ੍ਰੀ ਦਾ ਦੁੱਧ ਆ ਉਹ।
ਆ ਤਾਂ ਕੋਈ ਉਹ ਦੇਗਾ ਵੀ ਕੱਲ।
ਕਿਉਂਕਿ ਆਹ 3 ਮਹੀਨਿਆਂ ਦੀ ਗੱਭਣ ਹੋ ਗਈ, ਇਹਨੂੰ ਸੂਈ ਨੂੰ ਹੋ ਗਏ 10-11 ਮਹੀਨੇ, ਤੇ ਉਹਨੂੰ 10-11 ਮਹੀਨੇ ਹੋ ਗਏ।
ਹਾਂਜੀ। 10-11 ਮਹੀਨਿਆਂ ਦੇ ਵੀ 8-9 ਕਿਲੋ ਦੁੱਧ ਤੇ ਚੱਲ ਰਹੀਆਂ ਨੇ।
ਹਾਂ, ਜਿਹੜਾ ਮਰਜ਼ੀ ਆ ਕੇ ਚੋਲੇ,
ਠੀਕ ਹੈ ਜੀ। ਤੇ ਕੋਈ
8-9 ਕਿਲੋ ਦੁੱਧ ਦਿੰਦੀ ਆ ਕੱਲੇ ਸਾਈਲੇਜ ਤੇ, ਤੂੜੀ ਸਾਈਲੇਜ।
ਕੱਲੇ ਸਾਈਲੇਜ ਤੇ ਉਹੀ ਕਹਿਣਾ ਜੀ 8, ਬਾਕੀ ਇੰਨਾ।
ਹਾਂ, ਤੇ ਤੂੰ ਇਹ ਦੇਖ ਵੀ ਆਪਾਂ ਦਾਣਾ ਕਿਉਂ ਬੰਦ ਕਰਤਾ।
ਹਾਂਜੀ।
ਹੁਣ ਆਹ ਮੱਝ ਆ ਦੇਖ, ਕਿਸੇ ਪਾਸੇ ਮੋਟੀ ਲਿੱਸੀ ਤਾਂ ਨਹੀਂ।
ਜੀ। ਨਾ ਜੀ, ਸਹੀ ਹੈ ਜਮਾ
ਜੇ ਇਹਨੂੰ ਮੈਂ ਦਾਣਾ ਦੇਈ ਜਾਊਂਗਾ ਇਹ ਓਵਰਵੇਟ ਹੋਊ।
ਜੀ।
ਤੇ ਤਾਂ
ਤਾਂ ਆਪਾਂ ਨੂੰ ਫ੍ਰੀ ਦਾ ਦੁੱਧ ਆ, ਜੇ ਦਾਣਾ ਪਾ ਕੇ 10 ਕਿਲੋ ਦਿੰਦੀ ਆ, ਬਿਨਾਂ ਦਾਣਾ ਖਾਦੇ ਤੋਂ 8 ਕਿਲੋ ਦੇ ਦੂ, ਉਹ ਵੀ ਆਪਣਾ ਹੀ ਆ।
ਸਹੀ ਗੱਲ ਹੈ ਜੀ।
2 ਕਿਲੋ ਤਾਂ ਦਾਣੇ ਦਾ ਹੀ ਆ।
ਹਾਂਜੀ, 2 ਕਿਲੋ ਤਾਂ ਉਹੀ ਦਾਣੇ ਦਾ ਖਰਚ।
ਇਸ ਕਰਕੇ ਆਪਾਂ ਦਾਣਾ ਹੀ ਬੰਦ ਕਰਤਾ ਵੀ ਤੂੰ ਸਾਨੂੰ ਫ੍ਰੀ 'ਚ ਹੀ ਦੁੱਧ ਦੇ ਜਿੰਨਾ ਦਿੰਦੀ ਆ, ਤੈਨੂੰ ਕੱਲਾ ਸਾਇਲਜ ਹੀ ਪਾਉਣਾ।
ਠੀਕ ਹੈ ਜੀ ਡਾਕਟਰ ਸਾਹਿਬ। ਸਹੀ ਗੱਲ ਆ ਜੀ।
ਤੇ ਇਹ ਵੀ ਕੱਲਾ ਸਾਇਲਜ ਤੇ ਚੱਲਦੀ ਆ, ਤੇ ਆਹ ਵੀ ਸਾਇਲਜ ਦੀ ਪਲੀ ਆ।
ਇਹ ਵੀ ਸਾਈਜ਼ ਹੈ ਜੀ। ਠੀਕ ਹੈ ਜੀ।
ਫੀਡ ਨਾਲ ਬਹੁਤ ਘੱਟ, ਸਰੋਂ ਦੀ ਖਲ ਪਾਈ ਹੋਊ ਥੋੜੀ ਮੋਟੀ, ਕੋਈ ਜ਼ਿਆਦਾ ਫੀਡ ਨਹੀਂ, ਕੱਲੇ ਸਾਇਲਜ ਦੀ ਆਪਾਂ ਕੱਟੀਆਂ ਤਿਆਰ ਕਰਦੇ ਹਾਂ। ਪਰ ਸਾਇਲਜ ਜਿੱਥੇ ਕੱਲਾ ਬਿਨਾਂ ਗ੍ਰੇਡ ਵਾਲਾ ਪੈਂਦਾ, ਉੱਥੇ ਤੁਹਾਡੇ ਪਸ਼ੂ ਦੀ ਬੱਚੇਦਾਨੀ ਕਮਜ਼ੋਰ ਰਹਿ ਜਾਂਦੀ ਹੈ ਤੇ ਉਹ ਗੱਭਣ ਨਹੀਂ ਹੁੰਦੀ।
ਅੱਛਾ ਜੀ। ਠੀਕ ਹੈ ਜੀ। ਤੇ
ਤਾਂ ਸਾਇਲਜ ਦੇ ਨਾਲ ਤੁਹਾਨੂੰ ਚਾਰ ਸਾਇਲਜ ਪਾ ਕੇ ਜਾਣੀ, ਉਹਦੇ ਨਾਲ ਤੁਹਾਨੂੰ ਪਾਊਡਰ, ਮਿਨਰਲ ਮਿਕਸਚਰ, ਵਫਰ ਤੇ ਜੀਸਟ ਇਹ ਦੇਣੇ ਚਾਹੀਦੇ, ਤੇ ਸਰੋਂ ਦੀ ਖਲ ਜਾਂ ਵੜੇਵਿਆਂ ਦੀ ਖਲ ਜਾਂ ਸੋਇਆ ਦੀ ਖਲ ਉਹ ਵੀ ਨਾਲ ਪਾਉਣੀ ਚਾਹੀਦੀ ਹੈ, ਜਾਂ ਫਿਰ ਕਿਸੇ ਵਧੀਆ ਬ੍ਰਾਂਡਡ ਕੰਪਨੀ ਦੀ ਫੀਡ ਹਿਫਰ ਪਾਓ ਤੁਸੀਂ 2-2.5 ਕਿਲੋ, ਤਾਂ ਕਿ ਤੁਹਾਡੇ ਪਸ਼ੂ ਦੀ ਜਿਹੜੇ ਅੰਦਰਲੇ ਪ੍ਰਜਨਨ ਅੰਗ ਨੇਗੇ ਉਹ ਸਹੀ ਤਰ੍ਹਾਂ ਵਿਕਾਸ ਹੋ ਸਕੇ ਉਹਨਾਂ ਦਾ।
ਠੀਕ ਹੈ ਜੀ। ਸੈਲਜ। ਅੱਛਾ ਜੀ। ਠੀਕ ਹੈ। ਠੀਕ ਹੈ ਡਾਕਟਰ ਸਾਹਿਬ। ਠੀਕ ਹੈ ਜੀ। ਤੇ ਡਾਕਟਰ ਸਾਹਿਬ, ਇਹਦੀ ਡਿਟੇਲ ਜਿਹੜੀ ਆ ਝੋਟੀ ਹੈ ਜੀ ਇਹ?
ਉਹਦੇ ਬਾਅਦ ਇਹ 75 77 ਦੀ ਝੋਟੀ ਹੈ ਜੀ।
ਅੱਛਾ ਜੀ।
ਨੂਰਾ ਕੱਟੀ ਇਹਦੀ ਮਾਂ ਗਈ, ਮੋਰਨੀ ਇਹਦੀ ਦਾਦੀ ਆ।
ਠੀਕ ਹੈ ਜੀ। ਮੋਰਨੀ ਦਾਦੀ ਹੈਗੀ।
ਹਾਂਜੀ, ਤੇ ਅੱਗੇ ਦੇਖਾਂਗੇ ਕੀ ਕੱਢਦੀ ਆ ਕੀ ਨਹੀਂ ਕੱਢਦੀ ਆ।
ਠੀਕ ਹੈ ਜੀ। ਅੱਛਾ, ਇਹ ਕਿੰਨੇ ਟਾਈਮ ਦੀ ਗੱਭਣ ਹੈ ਜੀ ਇਹ?
ਇਹ ਗੱਭਣ ਕਰਨੀ ਆ ਵੀਰੇ, ਹਲੇ ਕੀਤੀ ਨਹੀਂ, ਕਿਉਂਕਿ ਆਪਾਂ ਚਾਹੁੰਦੇ ਆ ਵੀ ਅਗਲੇ ਸਾਲ ਇਹਨੂੰ ਮੇਲਿਆਂ ਵੇਲੇ ਸਵਾਈਏ।
ਅੱਛਾ ਅੱਛਾ, ਹਲੇ ਗੱਭਣ ਕੀਤੀ ਨਹੀਂ ਹੈਗੀ। ਅੱਛਾ ਜੀ, ਤਾਂ ਕਰਕੇ।
ਇਹ ਬੋਲੀ ਤੀ ਅੱਜ ਤੋਂ 15 ਦਿਨ ਪਹਿਲਾਂ ਤੇ ਅੱਜ ਕੱਲ ਨੂੰ ਬੋਲਣ ਵਾਲੀ ਆ, ਦੁਬਾਰੇ ਉਦੋਂ ਗੱਭਣ ਕਰਾਂਗੇ।
ਹਾਂਜੀ।
ਹਲੇ ਇਹ ਖੀਰੀ ਓ ਆ, ਦੰਦ ਨਹੀਂ ਭੰਨੇ ਨਾ।
ਅੱਛਾ, ਹਲੇ ਖੀਰੀ ਹੋ ਆ ਜੀ। ਤੇ ਲਓ ਜੀ।
ਦਿਖਾਈ ਪੁੱਤ, ਦਿਖਾ ਦੇ। ਆਹ ਸਿੱਟ ਗਈ ਓਏ, ਇੱਕ ਸਿੱਟ ਗਈ ਆ, ਹੁਣੀ ਸਿੱਟੇ ਆ, ਦੋ ਦੰਦ ਹੋ ਗਈ।
ਹਾਂਜੀ, ਸਿੱਟ ਗਈ ਜੀ। ਆਹ ਦੋ ਦੰਦ ਹੋਣ ਲੱਗ ਰਹੀ ਆ।
ਕੋਈ ਨਾ, ਆਪਾਂ ਚਾਰ ਦੰਦ ਸਵਾ ਲਾਂਗੇ ਤਾਂ ਕੀ ਆ।
ਉਹੀ ਕਿਹੜਾ। ਅੱਛਾ, ਹਾਂਜੀ।
ਆ ਹੁਣੀ ਸਿੱਟਿਆ ਨੇ ਅੱਜ ਕੱਲ ਚ ਹੀ, ਹਲੇ ਚੱਕਿਆ ਨਹੀਂ, ਸਿੱਟੇ ਹੀ ਆ।
ਉਹੀ ਕਿਹੜਾ। ਹਾਂ, ਇਹ ਹਲੇ ਹੈ ਨਹੀਂ, ਇੱਕ ਦੰਦ ਸਿੱਟਿਆ ਗਿਆ, ਇੱਕ ਖੜਾ ਹੈਗਾ ਹਲੇ।
ਹਾਂ ਚਲੋ ਕੋਈ ਨਾ, ਤਾਂ ਆ ਜਾਣਗੇ।
ਤੇ ਹਾਂ।
ਮੈਂ ਪਰਸੋਂ ਚੌਥੇ ਦੇਖੀ ਸੀ, ਉਹਦੇ ਹੈਗੇ ਸੀਗੇ।
ਅੱਛਾ ਜੀ। ਤੇ ਨਹੀਂ, ਠੀਕ ਹੈ।
ਤੇ ਉਹ ਆਪਣੀ ਦੋ ਦੰਦੀ ਆ ਹਲੇ ਵੱਡੀ ਜਿਹੜੀ ਉਧਰ ਬੈਠੀ ਹੈ।
ਤੇ ਅੱਛਾ, ਉਹ ਦੋ ਦੰਦ ਹੀ ਹੈ ਜੀ।
ਹਾਂ, ਉਹ ਬੈਠੀ ਝੋਟੀ ਦੋ ਦੰਦੀ ਆ ਗੋਪੀ ਵਾਲੀ, ਆ ਦੇਖ ਲੇਟੀ ਪਈ ਆ,
ਅੱਛਾ ਜੀ, ਠੀਕ ਹੈ, ਠੀਕ ਹੈ। ਤੇ ਆਹ ਪਈ ਹੈ ਜੀ ਲੇਡੀ।
ਚੱਡਾ ਦੇਖ ਕੇ ਆਇਆ ਕੱਢਦੀ ਆ।
ਲਓ ਜੀ।
ਸਾਨੂੰ ਵੀ ਦਿਖਾਉਣ ਦੇ ਇਹਦੇ ਰਹਿੰਦੇ ਆ ਹਲੇ 20 ਕੁ ਦਿਨ।
ਇਹਦੇ 20 ਦਿਨ ਪਏ ਆ ਹੈ ਜੀ ਹਲੇ।
ਹਾਂ, ਆ ਦੰਦ ਦਿਖਾ ਦੇ ਵਾਲਿਆ, ਲੈ ਇਹਦੇ ਦੇਖ ਲੈ।
ਲਓ ਜੀ। ਲਓ ਜੀ।
ਓਏ ਨਾ ਨਾ ਨਾ, ਰਬਲਾ ਲੋ ਬਸ ਪੁੱਤ, ਸੁੱਤੀ ਪਈ ਛੇੜਦੀ ਨਾ।
ਨਾ ਨਾ।
ਲੈ
ਲਓ ਬਈ, ਆਹ ਦੇਖ ਸਕਦੇ ਹੋ ਤੁਸੀਂ ਜਮਾ।
ਦੋ ਦੰਦ ਆ, ਹੁਣ ਤਾਂ ਛਿੜਦੀ ਨਹੀਂ, 20 ਦਿਨਾਂ ਨੂੰ ਸੂ ਪੈਣਾ ਇਹਨੇ।
ਹਾਂ ਜੀ, ਹੁਣ ਦੇਖੋ। ਲਓ ਜੀ, ਦੋ ਦੰਦ ਦੀ ਸੂ ਪੈਣੀ ਹੈਗੀ। ਤੇ ਡਾਕਟਰ ਸਾਹਿਬ, ਜਿਹੜੀ ਆਪਣੀ ਉਹ ਬੱਚੀ ਆਪਣੀ ਇੱਕ ਸੀਗੀ ਜੀ, ਆਪਣੀ ਖੀਰੀ, ਕਾਫੀ ਟਾਈਮ ਖੀਰੀ ਰਹੀ ਹੈ ਜੀ, ਉਹ ਹੁਣ ਵੀ ਖੀਰੀ ਹੈ ਕਿ ਤੋੜ ਗਈ?
ਹੈ ਹਾਂ ਨਹੀਂ, ਹੁਣ ਛੇ ਦੰਦ ਹੋ ਗਈ ਉਹ। ਹਾਂ ਬੈਠੀ ਆ, ਸੇ ਨੇ।
ਅੱਛਾ, ਹੁਣ ਛੇ ਦੰਦ ਹੋ ਗਈ ਹੈ।
ਉਹ ਦੇਖ ਕੰਨੀ ਦਿਖਾਈ ਜਾਂਦੀ ਇੱਕ ਮੜੀ, ਤੀਜਾ ਸੂਆ ਸੂਪੂ ਛੇ ਦੰਦ।
ਹਾਂ।
ਉਹ ਬੱਚੀ ਵੀ ਇਹਦੀ ਹੈ ਜਿਹੜੀ ਆਪਾਂ ਬਾਹਰ ਦਿਖਾਈ ਆ, ਇੱਕ ਭੈਣ ਕੋਲੇ ਇਹਦੀ ਬੱਚੀ ਸੂਣ ਵਾਲੀ ਆ, ਹਲੇ ਵੀ ਛੇ ਦੰਦ ਆ।
ਤੇ ਲਓ। ਹਾਂਜੀ। ਅੱਛਾ ਜੀ। ਹਲੇ ਵੀ ਛੇ ਦੰਦੀ ਹੈ ਜੀ। ਲਓ ਵੀ, ਇਹ ਵੀ ਇੱਕ ਆਪਾਂ ਕਹਿ ਲਈ ਵੀ ਕਰਿਸ਼ਮੇ ਵਾਲੀ ਗੱਲ ਹੀ ਹੁੰਦੀ ਹੈ ਨਾ ਡਾਕਟਰ ਸਾਹਿਬ।
ਆਹ ਦੇਖ, ਹਲੇ ਵੀ 11 ਹੈਡ ਦੀ ਆ ਇਹ। ਆਇਆ ਛੇ ਦੰਦ ਆਪਾਂ ਕਲੀਅਰ ਹੀ ਕਰਾ ਦਿੰਦੇ ਆ।
ਹਾਂਜੀ, ਲੈਮਨ ਹੈਡ। ਲਓ ਜੀ।
ਲੈ ਉਰੇ ਕਰਨੀ ਨੂੰ ਅਰੇ ਕਰ।
ਆ ਦੇ।
ਲਓ ਜੀ।
ਸਾਈਡ ਵਾਲੀ ਆ ਕੰਨੀ ਖੜੀ ਆ, ਨਿੱਕਾ ਜਿਹਾ ਦੰਦਾਂ ਨਾਲ। ਉਧਰ ਵੀ ਖੜੀ ਆ ਇੱਕ ਆ ਦੇ।
ਤੇ ਲਓ।
ਆ ਦੋਨੇ ਪਾਸੇ ਜੂਆਂ ਜਿਹਾ ਦੰਦ ਖੜੇ ਆ ਨਿੱਕੇ ਨਿੱਕੇ। ਇਹ ਹਲੇ ਵੀ ਛੇ ਦੰਦ ਆ, ਤੀਜਾ ਸੂਆ ਸੂ।
ਛੇ ਦੰਦ ਦਾ ਵੀ ਤੀਜਾ ਸੂਆ, ਕੋਈ ਟਾਵਾਂ ਟੱਲਾ ਪਸ਼ੂ ਹੀ ਹੁੰਦਾ ਨਾ ਜੀ ਕੋਈ।
ਹਾਂ।
ਤੇ
ਦੇਖਦੇ ਆ ਬਾਈ, ਬਾਕੀ ਨੇੜੇ ਲੱਗੀਆਂ ਇਹ ਵੀ ਦੋਨੇ।
ਅੱਛਾ ਜੀ, ਸੂਣ ਦੇ ਟਾਈਮ 'ਚ ਨੇੜੇ ਹੀ ਆ ਗਏ ਨਾ ਜੀ।
ਹਾਂ, ਬਸ ਥੋੜੇ ਦਿਨ ਹੀ ਰਹਿ ਗਏ ਇਹਨਾਂ ਦੇ।
ਤੇ ਚਲੋ ਫਿਰ।
ਉੱਠ ਜਾ ਲੈ, ਹਟ ਆਈਏ, ਖੜੀ ਹੋ ਜਾ। ਅੱਗੇ ਰੇਤਾ ਸਟੇ ਗਈ ਯਾਰ ਹੁਣ।
ਅੱਛਾ ਹਾਂ, ਇਹ ਤਾਂ ਆ ਦੇਖੋ।
ਤੇ ਬਾਕੀ ਗੱਲ ਮੈਂ ਕੱਚੇ ਥਾਂ 'ਚ ਕਹਿਣਾ ਹੁੰਦਾ ਦੋਸਤੋ ਵੀ ਕੱਚੇ 'ਚ ਰੱਖਿਆ ਕਰੋ, ਕਿਉਂਕਿ ਪੱਕੇ ਥਾਂ 'ਚ ਇੱਕ ਤਾਂ ਟੌਰਸ਼ਨ ਪੈਂਦਾ, ਦੂਜਾ ਆਰਡਰ ਖਰਾਬ ਹੁੰਦਾ।
ਹਾਂਜੀ, ਠੀਕ ਹੈ ਜੀ।
ਤਾਂ ਇਸ ਕਰਕੇ ਆਪਾਂ ਇਹ ਕੱਚੇ 'ਚ ਹੀ ਰੱਖੀਆਂ ਹੋਈਆਂ। ਠੀਕ ਆ।
ਨਹੀਂ,
ਇੱਕ ਕੱਟੀ ਆ ਖੜੀ ਆ ਖਾਨ ਬੁੱਲ ਦੀ, ਲਿਆਂਦਾ ਵਾ। Thank you ਜੀ। ਆਹ ਖਾਨ ਬੁੱਲ ਦੀ ਆ,
ਇਹ ਖਾਣ ਬੋਲ ਦੀ ਹੈਗੀ ਜੀ। ਇਹ ਕਿੰਨੇ ਟਾਈਮ ਦੀ ਡਾਕਟਰ ਸਾਹਿਬ?
ਇਹਨੂੰ ਵੀ ਗੱਭਣ ਕਰਾਂਗੇ ਹੁਣ। ਇਹ ਹੋ ਗਈ ਹੂ 18-19 ਮਹੀਨਿਆਂ ਦੀ ਆ।
ਅੱਛਾ ਜੀ,
ਇਹਦੀ ਭੈਣ ਹੀ ਆ ਬਸ, ਇਹ ਤਾਂ ਪਿਛਲੀ ਇਹ ਆ।
ਇਹਦੀ ਠੀਕ ਹੈ ਜੀ। ਤੇ ਇੱਕ
ਇੱਕ ਸੂਣ ਵਾਲੀ ਆ, ਦੂਜੀ ਗੱਭਣ ਹੋਣ ਵਾਲੀ ਆ।
ਤੇ ਆਹ ਕਿਹਦੀ ਹੈਗੀ ਜੀ? ਆ ਛੋਟੀ ਇਹ ਮੋਰਨੀ ਦੀ ਹੈਗੀ ਨਾ ਜੀ।
ਮੋਰਨੀ ਦੀ ਆ ਉਹ ਵੀ, ਇਹ ਮੈਗਨਮ ਵਾਲੀ ਦੀ, ਮੈਗਨਮ ਵਾਲੀ ਝੋਟੀ ਦੀ।
ਲਓ ਬਈ, ਇਹ ਕਿੰਨੇ ਟਾਈਮ ਦੀ ਹੋਗੀ ਡਾਕਟਰ?
ਉਹ ਮੋਰਨੀ ਮੱਝ ਦੀ ਆ ਉਹ ਵੀ। ਮੋਰਨੀ ਆਪਾਂ ਤਾਂ ਹੀ ਸੇਲ ਕੀਤੀ, ਉਹਦੀਆਂ ਦੋ ਕੱਟੀਆਂ ਨੇ, ਆ ਵੀ ਮੋਰਨੀ ਦੀ ਆ, ਉਹ ਵੀ ਮੋਰਨੀ ਦੀ।
ਅੱਛਾ, ਛੇ, ਉਹ ਵੀ ਮੋਰਨੀ ਦੀ ਹੈਗੀ। ਤੇ ਬਲੱਡ ਸਾਰੇ ਇਕੱਠੇ ਕਰੇ ਹੋਏ ਨੇ ਜੀ ਆਪਣੇ, ਜਿੰਨੇ ਤਕੜੇ ਤਕੜੇ ਬਲੱਡ ਨੇ ਸਾਰਿਆਂ ਚੋਂ ਇੱਕ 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 ਆਪਣੇ ਲਵੇ ਹੈਗੀ ਹੈ ਜੀ ਬੱਚਾ।
ਹਾਂ ਹਾਂ, ਕੁਛ ਨਾ ਕੁਛ ਰੱਖਿਆ ਹੋਇਆ ਸਾਂਭ ਕੇ ਤਾਂ ਆਪਾਂ ਕਰੀ ਜਾਂਦੇ ਆ ਵੀਰੇ, ਮਿਹਨਤ ਆ, ਜਿਹੜਾ ਕੁਛ ਆਊਗਾ ਦੇਖੀ ਜਾਊਗੀ।
ਤੇ ਤਕੜੇ ਬਸ। ਤੇ
ਉਹ ਬੀਜੇ 51 ਦੀ ਆ, ਉਹਨੇ ਕੁਛ ਵੱਖਰਾ ਹੀ ਕਰਨਾ।
ਸਹੀ ਗੱਲ ਹੈ ਜੀ। ਲਓ ਬਈ, ਆ ਗਈ ਬੀਜੇ 51 ਵਾਲੀ,
ਜਦੋਂ ਸੂਗੀ ਗਾਹਾਂ ਨੂੰ ਉਹਨੂੰ ਸਵਾਵਾਂਗੇ ਸਿਆਲ ਚ। ਹਲੇ ਗੱਭਣ ਤਾਂ ਬੋਲ ਤਾਂ ਪਈ ਇਹ ਦੋ ਤਿੰਨ ਵਾਰੀ ਨਿੱਕੀ ਜੀ ਗੱਲ ਕਰ, ਹਲੇ ਇਹ ਗੱਭਣ ਨਹੀਂ ਕਰਨੀ।
ਦੇਖ ਸਕਦੇ ਹੋ। ਅੱਛਾ ਜੀ, ਠੀਕ ਹੈ ਜੀ।
ਇਹ ਉਦੋਂ ਪਹਿਲੇ ਸੂਏ ਦੀ ਆ ਉਹਦੀ, ਬਸ ਪਿਛਲੇ ਦੀ।
ਇਹ ਜਮਾ ਪਹਿਲੇ ਸੂਏ ਦੀ ਆਪਾਂ ਕਹਿ ਲਈਏ 12।
ਇਹ ਸਾਲ ਕੁ ਦੀ ਹੋਈ ਆ ਹਲੇ, 12 ਕੁ ਮਹੀਨਿਆਂ ਦੀ, ਜਮਾ ਪਹਿਲੇ ਦੀ ਨਹੀਂ, ਇਹਦੇ ਮਗਰ ਹੀ ਆ ਬਸ।
ਅੱਛਾ, ਦੂਜੇ ਦੀ ਇਹ ਹੁਣ। ਅੱਛਾ, ਹੁਣ ਉਸ ਤੋਂ ਬਾਅਦ ਦੁਬਾਰਾ ਹੀ ਸੂਣਾ ਹਲੇ ਜੀ।
ਹਾਂ, ਉਹਨੇ ਦੁਬਾਰੇ ਸੂਣਾ ਹੁਣ।
ਠੀਕ ਹੈ ਜੀ। ਵੀ ਮਾਂ ਹਲੇ ਸੂਈ ਨਹੀਂ, ਇਹਨੇ ਉਦੋਂ ਪਹਿਲਾਂ ਵੀ ਦੋ ਵਾਰੀ ਤਾਰਾਂ ਦੇਤੀਆਂ, ਤਿੰਨ ਵਾਰੀ।
ਹਾਂ, ਇਹ 10 ਕੁ ਮਹੀਨਿਆਂ ਦੀ, 9 ਮਹੀਨਿਆਂ ਦੀ ਬੋਲਣ ਲੱਗੀ ਸੀ।
ਤੇ ਠੀਕ ਹੈ ਜੀ। ਨਹੀਂ, ਖੁਰਾਕ ਦਾ ਤਾਂ ਜੀ
ਇਹਨੂੰ ਹਲੇ 2 ਮਹੀਨਿਆਂ ਨੂੰ ਗੱਭਣ ਕਰਾਂਗੇ ਜਨਵਰੀ ਚ।
ਠੀਕ ਹੈ ਜੀ।
ਹਲੇ 2 ਮਹੀਨੇ ਨਹੀਂ ਗੱਭਣ ਕਰਨੀ, ਰਾਤ ਰੰਬੀ ਜਾਂਦੀ ਸੀ ਬਹੁਤ।
ਅੱਛਾ ਜੀ, ਹਲੇ ਰਾਤ ਹੀ ਤਾਰਾਂ ਦਿੱਤੀਆਂ ਨੇ। ਹਾਂਜੀ, ਠੀਕ ਹੈ ਜੀ। ਤੇ ਬਾਕੀ ਆ ਗਈ ਆਪਣੀ ਮਿਲਕ ਮਸ਼ੀਨ, ਇਹ ਬੈਠੀ ਹੈ, ਜਦੋਂ ਇਹਨੂੰ ਕਾਹਨੂੰ ਉਠਾਵਾਂ ਹੁਣ।
ਇਹਨੂੰ ਵੀ ਕਰ ਦਾਂਗੇ। ਠਾਉਣ ਨੂੰ ਤਾਂ ਕਿਹੜਾ ਵਿਆਹ ਚ ਆਈ ਆ ਇਹ। ਉੱਠ ਜਾ ਓਏ, ਚੱਲ ਖੜੀ ਹੋ ਜਾ, ਉੱਠ ਜਾ ਪੁੱਤ, ਉੱਠ ਜਾ, ਉੱਠ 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 ਉੱਠ, ਚੱਲ।
ਤੇ ਲਓ ਆਹ ਦੇਖੋ ਯਾਰ, ਆਹ ਪਿਆਰ ਹੁੰਦਾ ਨਾ ਇੱਕ ਵੀ ਡਾਕਟਰ ਸਾਹਿਬ ਨੇ ਨਾ ਕੋਈ ਹੱਥ ਲਾਇਆ ਨਾ ਕੋਈ ਪੈਰ ਮਾਰਿਆ, ਜਦੋਂ ਕਹਿਦਾ ਉਹ ਦੇਖ ਸਕਦੇ ਤੁਸੀਂ ਆਰਡਰ ਕੁਆਲਿਟੀ ਤੋਂ ਪਿੱਛੇ ਉੱਠੀ ਆ ਨਾ। ਲਓ ਬਈ, ਇਹ ਉਹ ਮੱਝ ਆ ਗਈ ਵੀ ਜਿਹੜੀ ਝੋਟਿਆਂ ਨੂੰ ਮਾਤ ਪਾਉਂਦੀ ਆ।
ਸਿੱਧਾ ਹੋ ਜੂ ਆਰਡਰ ਤਾਂ ਬਥੇਰਾ ਹੁਣ। ਨਾ ਆਰਡਰ ਸੋਹਣਾ ਹੁਣ ਤਾਂ।
ਨਹੀਂ, ਆਰਡਰ ਬਹੁਤ ਸੋਹਣਾ ਦੇਖ ਸਕਦੇ ਹੋ। ਲੈ ਦੇ ਵਿੱਚ ਨਾੜਾਂ ਨੂੜਾਂ ਬਹੁਤ ਚੰਗੀਆਂ ਖੜੀਆਂ ਜਿਹੜੀਆਂ ਦੂਰੋਂ ਚਮਕਦੀਆਂ ਨੇ। ਇੱਕ ਤਾਂ ਧੱਕੇ ਨਾਲ ਐਂ ਦਿਖਾਵਾਂ।
ਦੇਖੀ ਤੈਨੂੰ ਦਿਖਾਵਾਂਗੇ ਆਰਡਰ, ਥੋੜੇ ਦਿਨਾਂ ਨੂੰ ਸੱਦਾਂਗੇ ਤੈਨੂੰ ਵੀ ਚਵਾਈ ਕਰਾਉਣੇ ਆ ਤੈਨੂੰ।
ਹਾਂ, ਲਓ ਬਈ, ਹਾਲੇ ਤਾਂ ਇਹਨੂੰ ਸੂਈ ਨੂੰ ਹੀ 10 ਕੁ ਦਿਨ ਹੋਏ ਨੇ, ਹਾਲੇ ਤਾਂ ਮੈਲਾ ਮੂਲਾ ਇਹ ਚੱਜ ਨਾਲ ਝਾੜਾ ਹੀ ਨਹੀਂ ਹੈਗਾ ਇਹਨੇ। ਉਦੋਂ ਬਾਅਦ ਤੁਹਾਨੂੰ ਦਿਖਾਵਾਂਗੇ ਫਿਰ ਇਹਦੀ ਲਾਈਵ ਚੋਆਈ।
ਇਹਨੂੰ ਸੱਦਾਂਗੇ।
ਇਹ ਤਾਂ ਹੀ ਹੈ।
ਲਓ ਜੀ, ਆਹ ਖੜਾ, ਇਹਦਾ ਮਗਰ ਕੱਟਾ ਆ ਗਿਆ ਜੀ।
75 77 ਦਾ।
75 77 ਦਾ ਕੱਟਾ ਹੈਗਾ ਇਹ, ਤੇ ਦੇਖ ਸਕਦੇ ਤੁਸੀਂ।
ਇਹ ਕੱਟਾ ਵੀ ਆਪਾਂ ਤਾਂ ਪਾਲਣਾ ਜੇ ਇਹਦੀ ਆ ਭੈਣ ਦੁੱਧ ਦੀ, ਨਹੀਂ ਇਹਨੂੰ ਵੀ ਨਹੀਂ ਪਾਲਦੇ।
ਹਾਂਜੀ। ਅੱਛਾ ਜੀ।
ਇਹਦੇ ਤੇ ਆ ਇਹਦੀਆਂ ਡੋਰੀਆਂ।
ਅੱਛਾ ਜੀ, ਲਾ ਲਓ ਵੀ ਇਹਦੀ ਜ਼ਿੰਦਗੀ ਇਹਦੇ ਹੱਥ 'ਚ ਖੜੀ ਆ।
ਇਹ ਦੇਖਾਂਗੇ ਕਿੰਨਾ ਦੁੱਧ ਦੇਊਗੀ। ਹਾਂ, ਇਹਨੂੰ ਤਾਂ ਹੀ ਪਾਲਣਾ, ਨਹੀਂ ਕੀ ਫਾਇਦਾ ਪਾਲਣ ਦਾ।
ਠੀਕ, ਨਹੀਂ ਸਹੀ ਗੱਲ ਆ ਜੀ, ਜੇ ਆਪਣੇ ਲਈ ਦੁੱਧ ਵਾਲੀ ਲੈਣ ਆਊਗੀ ਤਾਂ ਹੀ ਆ ਜੀ।
ਦੁੱਧ ਮੇਨ ਆ।
ਠੀਕ ਹੈ ਜੀ, ਦੁੱਧ ਤੋਂ ਬਿਨਾਂ ਕੁਛ ਨਹੀਂ।
ਪਰ ਇਹਦੇ ਵਿੱਚ ਬਰੀਕੀਆਂ ਬਹੁਤ ਆ ਕੱਟੇ ਜੀ, ਪਤਲਾ ਮਾਸ ਆ ਜਮਾ ਐਨ।
ਠੀਕ ਹੈ ਜੀ,
ਬਾਕੀ ਦੇਖਦੇ ਆ, ਟਾਈਮ ਦੱਸੂਗਾ ਜਿਉਂ ਜਿਉਂ ਆਊਗਾ ਕੀ ਬਣਦਾ ਕੀ ਨਹੀਂ ਬਣਦਾ।
ਸਹੀ ਗੱਲ ਹੈ ਜੀ। ਚਲੋ ਠੀਕ ਆ ਬਈ ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਕਰ ਲਿਓ ਆਪਣੇ ਨੂੰ ਸਬਸਕ੍ਰਾਈਬ।
ਟਾਈਮ ਦੀਆਂ ਗੱਲਾਂ।
ਸਤਿ ਸ਼੍ਰੀ ਅਕਾਲ ਜੀ।